ਸੋ gurdaspur ਬਟਾਲਾ ਰੋਡ ਤੇ ਸਥਿਤ ਇੱਕ showroom ਨੂੰ ਦੇਰ ਰਾਤ ਅੱਗ ਲੱਗਣ ਕਰਕੇ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਮਾਲਕ ਨੇ ਦੱਸਿਆ ਕਿ ਰਾਤ ਸਾਢੇ ਬਾਰਾਂ ਵਜੇ ਉਹਨਾਂ ਨੂੰ ਫੋਨ ਆਇਆ ਕਿ ਦੁਕਾਨ ਨੂੰ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਤਾਂ showroom ਅੱਗ ਦੀਆਂ ਲਪਟਾਂ ਦੇ ਨਾਲ ਸੜ ਰਿਹਾ ਸੀ। ਸੋ ਬਟਾਲਾ ਅਤੇ gurdaspur ਤੋਂ ਕਰੀਬ ਪੰਦਰਾਂ firebrigade ਦੀਆਂ ਗੱਡੀਆਂ ਨੇ ਚਾਰ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਦੁਕਾਨ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਸੀ, ਜਿਸ ਦੇ ਵਿੱਚ ਬੱਚਿਆਂ ਦੇ ਖਿਡੌਣੇ, ਬੈੱਡ, ਸੋਫੇ ਅਤੇ ਫਰਨੀਚਰ ਵੀ ਸ਼ਾਮਿਲ ਸੀ। ਸੋ ਲੱਖਾਂ ਰੁਪਏ ਦਾ ਨੁਕਸਾਨ ਹੋਇਆ। ਅਚਾਨਕ ਦੇਰ ਰਾਤ ਇੱਕ showroom ਨੂੰ ਭਿਆਨਕ ਅੱਗ ਲੱਗ ਗਈ, ਜਿੱਥੇ ਕਿ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਸੋ gurdaspur ਦੀ ਇਹ ਘਟਨਾ।
ਕਾਲ ਆਈ ਸੀਗੀ ਗਾਰਡ ਦੀ ਵੀ ਧੂੰਆਂ ਨਿਕਲ ਰਿਹਾ ਜੀ ਅੰਦਰੋਂ, ਤੇ ਉਹ ਸਡਨ ਆ ਕੇ ਦੇਖਿਆ ਤੇ ਅੰਦਰੋਂ ਜਿਹੜੀਆਂ ਸ਼ਟਰ ਚ ਉਠਵਾਇਆ ਤੇ ਅੱਗ ਦੀਆਂ ਲਪਟਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ। ਇਨ ਬਿਟਵੀਨ ਫਿਰ firebrigade ਨੂੰ ਫੋਨ ਕੀਤਾ ਆ ਤੇ ਲਾਈਟ ਵਾਲਿਆਂ ਨੂੰ, ਬਿਜਲੀ ਬੋਰਡ ਨੂੰ ਫੋਨ ਕਰਕੇ ਲਾਈਟ ਲੂਈਟ ਕਟਵਾ ਕੇ ਤੇ ਫਿਰ ਉਹਨਾਂ ਦਾ ਪ੍ਰੋਸੈਸ ਚੱਲਿਆ ਆ। ਬਾਕੀ ਟੋਟਲ ਡੈਮੇਜ ਹੈਗਾ ਜੀ ਇਸ ਵੇਲੇ।
ਕਿੰਨੇ ਕੁ ਦਾ ਨੁਕਸਾਨ ਮੰਨਦੇ?
ਦੇਖੋ, ਸਟਾਕ ਤੇ ਸੱਤਰ ਅੱਸੀ ਲੱਖ ਦਾ ਤੇ ਪਿਆ ਦਾ ਹੀ ਹੈ ਸਾਰਾ ਉੱਪਰ। ਬਾਕੀ ਸਾਡਾ ਕਈ ਅਣਮਿੱਥਿਆ ਵੀ ਹੈਗਾ ਆ ਵੀ ਜਿਹੜਾ ਸਾਡੀ ਨੋਟਿਸ ਵੀ ਛੋਟਾ ਛੋਟਾ ਸਮਾਨ ਹੁੰਦਾ, ਜਿਵੇਂ ਸਟੇਸ਼ਨਰੀ ਆਈਟਮਾਂ ਨੇ, ਕੁਝ ਹੋਰ ਆਈਟਮਾਂ ਨੇ। ਟੋਇਸ ਦੇ ਵਿੱਚ ਬਹੁਤ ਛੋਟੀ ਛੋਟੀ ਆਈਟਮਾਂ ਆਉਂਦੀਆਂ ਨੇ, ਗਿਫਟ ਆਈਟਮਾਂ ਆਉਂਦੀਆਂ ਨੇ ਸਾਡੀਆਂ, ਉਹਨਾਂ ਦਾ ਕੋਈ ਹੈ ਹੀ ਨਹੀਂ ਹੈ ਵੀ ਅਸੀਂ ਉਹਦੇ 'ਚ ਐਸਟੀਮੇਟ ਲਗਾ ਸਕੀਏ ਅਪਰੋਕਸੀਮੇਟ।
ਹੋਰ ਕਿਹੜਾ ਕਿਹੜਾ ਸਮਾਨ ਪਿਆ ਹੁੰਦਾ ਅੰਦਰ?
ਫਿਰ ਇਹ ਤੇ ਉੱਪਰ ਦਾ ਸਮਾਨ ਹੈ, ਬੇਸਮੈਂਟ 'ਚ ਟੋਟਲ ਲਾਸ ਹੈਗਾ ਜੀ। ਥੱਲੇ ਸਟਾਕ ਹੁੰਦਾ ਹੈ ਸਾਰਾ ਇਕੱਠਾ, ਜਿਵੇਂ ਕੋਈ ਟੌਇਜ਼ ਦਾ ਜਾਂ ਕੋਈ ਸਲਾਈਡਸ ਹੁੰਦੀਆਂ ਨੇ, ਆਫਿਸ ਫਰਨੀਚਰ ਜਾਂ ਜਾਂ ਬੈੱਡ ਨੇ, ਆਫਿਸ ਟੇਬਲਸ ਨੇ, ਚੇਅਰਸ ਆਉਂਦੀਆਂ ਨੇ ਪਲਾਸਟਿਕ ਦੀਆਂ, ਇਹ ਸਾਰਾ ਕੁਝ ਨੀਚੇ ਵੀ ਟੋਟਲ ਲਾਸ ਹੋ ਗਿਆ ਹੋਇਆ। ਤੇ ਐਟ ਪ੍ਰੈਜ਼ੈਂਟ ਜੇ ਗੱਲ ਕਰੀਏ ਤੇ ਡੇਢ ਦੋ ਕਰੋੜ ਦੇ ਲਾਗੇ ਛਾਗੇ ਨੁਕਸਾਨ ਹੈਗਾ ਜੀ ਸਾਡਾ।
firebrigade ਦਫ਼ਤਰ gurdaspur ਡਰਾਈਵਰ। ਸਾਨੂੰ ਇੱਕ ਵਜੇ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਦੁੱਗਲ ਏਜੰਸੀ ਦੇ ਸਾਹਮਣੇ ਅੱਗ ਲੱਗੀ ਹੋਈ ਆ। ਅਸੀਂ ਇੱਕ ਵੱਜ ਕੇ ਚਾਰ ਮਿੰਟ ਤੇ ਇੱਥੇ ਪਹੁੰਚ ਗਏ ਆ। ਜਦੋਂ ਦੇਖਿਆ ਕਿ ਅੱਗ ਜ਼ਿਆਦਾ ਹੋਣ ਕਰਕੇ ਆਪਾਂ ਪਹਿਲਾਂ ਇੱਕ ਗੱਡੀ, ਫਿਰ ਦੂਸਰੀ ਮੰਗਾਈ, ਫਿਰ ਤੀਸਰੀ ਮੰਗਾਈ, ਨਾਲ ਹੀ ਫਿਰ ਬਟਾਲੇ ਵਾਲਿਆਂ ਨੂੰ ਫੋਨ ਕਰਤਾ, ਬਟਾਲੇ ਵਾਲਿਆਂ ਦੀ ਗੱਡੀ ਵੀ ਆ ਗਈ ਹੈ। ਹੁਣ ਤੋਂ ਲਗਭਗ ਕੋਈ ਸੋਲਾਂ ਤੋਂ ਅਠਾਰਾਂ ਗੱਡੀਆਂ ਦੇ ਵਿੱਚ ਅੱਗ ਗੱਡੀਆਂ ਲੱਗ ਚੁੱਕੀਆਂ ਪਾਣੀ ਦੀਆਂ।
ਕਿੰਨੀ ਮੁਸ਼ੱਕਤ ਕਰਨੀ ਪਈ ਤੁਹਾਨੂੰ?
ਸਾਨੂੰ ਬਹੁਤ ਮੁਸ਼ਕਲ ਕਰਨੀ ਪਈ ਆ, ਜੋ ਕਿ ਅੱਗ ਜ਼ਿਆਦਾ ਹੋਣ ਕਰਕੇ ਫੋਮ ਦੀ ਅੱਗ ਹੀ ਬੁੱਝਣ ਦਾ ਨਾਂ ਹੀ ਨਹੀਂ ਲੈਂਦੀ ਸੀ। ਅਸੀਂ ਪਿਛਲੇ ਪਿੱਛੇ ਪਿਛਲੀ ਸਾਈਡ ਵੀ ਗੱਡੀ ਖੜ ਕੇ ਤੇ ਆਪਣੇ ਸਾਰੇ ਮੁੰਡਿਆਂ ਨੇ ਮਿਲ ਕੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਤੋੜ ਕੇ ਬੁਝਾਈ।